ਲਓ ਵੀ ਮਿੱਤਰੋ, ਅੱਜ ਆਪਾਂ ਬਾਸਮਤੀ ਆਪਣੀ ਆ ਗਈ ਗੋਭ ਤੇ, ਯਾਨੀ ਕਿ ਤੁਹਾਨੂੰ ਦਿਖਾਉਣਾ ਮੈਂ, ਬਣਾਉਣ ਲੱਗ ਪਈ ਤੀਲੀ, ਐ ਜਮਾਂ ਤਿਆਰੀ ਜਾ। ਵੇਖੋ, ਇਹ ਆਹ ਦਿਖਾਉਣਾ, ਆਹ ਦੇਖੋ, ਪੂਰੀ ਪੈਪ ਬਣੀ ਪਈ ਆ ਹੁਣ। ਹੁਣ ਪੈਪ ਦੇ ਉੱਤੇ ਆਪਾਂ ਸਪਰੇਅ ਕਰਨ ਲੱਗੇ ਆ ਬੋਰੋਨ ਦੀ। ਬੋਰੋਨ ਦੀ ਸਪਰੇਅ ਆਪਾਂ ਬੋਰੋਨ 20% ਲਾਇਆ, 10 ਵੀ ਆਉਂਦਾ, ਤੇ 20% ਦੇ ਬੋਰੋਨ ਤੇ ਆਪਾਂ 70 ਜਾਂ 80 ਗ੍ਰਾਮ ਕਿੱਲੇ ਦਾ ਕਹਿੰਦੇ ਆ ਪਾਉਣ ਨੂੰ, ਪਰ ਆਪਾਂ ਥੋੜ੍ਹਾ ਜਿਹਾ ਘੱਟ ਪਾਇਆ, ਆਪਾਂ ਪਾਇਆ 60 ਕੁ ਤੇ 100, ਕਿਉਂਕਿ ਆਪਣਾ ਪਾਣੀ ਆ, ਜੇ ਆਪਾਂ 70-80 ਗ੍ਰਾਮ ਪਾਉਣੇ ਆ ਤਾਂ ਉਹਦੇ 'ਚ ਆਪਾਂ ਨੂੰ ਜਿਹੜਾ ਲੱਗਣਾ ਪਊਗਾ 150 ਲੀਟਰ ਪਾਣੀ, ਪਰ ਆਪਾਂ 60 ਗ੍ਰਾਮ ਕਰਕੇ 125 ਲੀਟਰ ਪਾਣੀ ਲਾ ਰਹੇ ਹਾਂ ਕਿੱਲੇ ਦਾ। ਤੇ ਬੋਰੋਨ ਪਾ ਕੇ ਤੇ NPK 13-045 ਆ ਜਿਹੜਾ, ਉਹਦੇ ਨਾਲ ਆਪਾਂ ਬਾਸਮਤੀ ਦੇ ਆਪਣੀ ਸਪਰੇਅ ਆ ਗੋਭ ਤੇ ਆ। ਆਹ ਵਿੱਚੋਂ ਕੋਈ ਕੋਈ ਮੁੰਜਰ ਆ ਜਿਹੜੀ ਉਹ ਤੁਹਾਨੂੰ ਮਾੜੀ ਮੋਟੀ ਦੀਂਹਦੀ ਆ, ਨਹੀਂ ਤਾਂ ਸਾਰੀ ਹਜੇ ਪੈਪ ਬਣੀ ਵੀ ਆ। ਪੈਪ ਦੇ ਉੱਤੇ ਇਹ ਕਰਨਾ ਹੁੰਦਾ ਤੇ ਉਹ ਆਪਾਂ ਚੱਲੀ ਜਾਂਦੀ ਆ ਆਪਣੀ ਕੰਮ ਤੇ ਆਪਾਂ ਕਰ ਰਹੇ ਹਾਂ। ਲਓ ਵੀ, ਕਿਹੜੇ ਕਿਹੜੇ ਭਰਾ ਇਦੂੰ ਪਹਿਲਾਂ ਕਰਦੇ ਆ ਇਹ ਚੀਜ਼ ਨੂੰ, ਕਮੈਂਟ 'ਚ ਜ਼ਰੂਰ ਦੱਸਿਓ ਕਿ ਕਿਵੇਂ ਦਾ ਰਿਜ਼ਲਟ ਆ, ਕੋਈ ਫਾਇਦਾ ਹੈ ਜਾਂ ਨਹੀਂ ਫਾਇਦਾ। ਬਹੁਤ ਸਾਰੇ ਤਜਰਬੇਕਾਰ ਕਿਸਾਨ ਵੀਰ ਆ ਜਿਹੜੇ ਲੰਮਾ ਟਾਈਮ ਤੋਂ ਬਾਸਮਤੀ ਲਾਉਂਦੇ ਆ ਜਾਂ ਲੰਮੇ ਟਾਈਮ ਤੋਂ ਜਿਹੜੇ NPK ਜਾਂ ਬੋਰੋਨ ਦੀਆਂ ਸਪਰੇਆਂ ਕਰਦੇ ਆ, ਉਹ ਭਰਾ ਜ਼ਰੂਰ ਦੱਸਣ ਕਿ ਕਿਵੇਂ ਦਾ ਰਿਜ਼ਲਟ ਆਉਂਦਾ ਇਹਦਾ ਤੇ ਕੀ ਸਿਸਟਮ ਹੁੰਦਾ, ਫਾਇਦਾ ਜਾਂ ਨਹੀਂ ਫਾਇਦਾ। ਤੇ ਡਰੰਮੀ ਆਪਣੀ, ਇਹ ਡਰੰਮੀਆਂ ਪਾਣੀ ਘੱਟ ਪਾਉਂਦੀਆਂ, ਪਰ ਮੈਂ ਇਹਨਾਂ ਨੂੰ ਕਹਿ ਕੇ ਪਾਣੀ ਆਪਾਂ ਵੱਧ ਪਵਾਈ ਜਾਂਦੇ ਹਾਂ। ਸਹੀ ਤਾਂ ਜਿਹੜਾ ਬੋਰੋਨ ਜਿਹੜਾ ਸਹੀ ਰਿਜ਼ਲਟ ਦਿੰਦਾ, ਉਹ ਦਿੰਦਾ ਜਾਂ ਤਾਂ ਬੈਟਰੀ ਵਾਲੀ ਡਰੰਮੀ ਨਾਲ ਤੇ ਜਾਂ ਫਿਰ ਹੱਥ ਵਾਲੀ ਡਰੰਮੀ ਨਾਲ। ਉਹਦੇ ਨਾਲ ਅੱਜ ਕੱਲ੍ਹ ਆਪਾਂ ਸਪਰੇਆਂ ਬਹੁਤ ਘੱਟ ਕਰਦੇ ਹਾਂ, ਤਾਂ ਕਰਕੇ ਜਿਹੜਾ ਉਹ ਹੋ ਜਾਂਦਾ ਔਖਾ ਕੰਮ। ਹੁਣ ਇਹੀ ਚੱਲਦੇ ਆ ਤੇ ਉਹ 'ਚ ਆਪਾਂ ਥੋੜ੍ਹੀ ਜਿਹੀ ਡੋਜ਼ ਘਟਾ ਕੇ ਥੋੜ੍ਹਾ ਜਿਹਾ ਪਾਣੀ ਵਧਾ ਤਾ ਤੇ ਸਿੱਧੀ ਇਹਨਾਂ ਨੂੰ ਕਿਹਾ ਵੀ ਸਿੱਧਾ ਫੁਹਾਰਾ ਨਹੀਂ ਵੱਜਣਾ ਚਾਹੀਦਾ ਫਸਲ ਤੇ, ਤਾਂ ਉਹ ਆਵੇ ਭੂਰ ਬਣ ਕੇ। ਉਹ ਆ ਜੇ ਸਿੱਧਾ ਵੱਜਦਾ ਜਿਹੜਾ ਬੋਰੋਨ ਜੇ ਵੱਜਦਾ ਤੇ ਉਹ ਥੋੜ੍ਹੇ ਪੱਤੇ ਸਾੜਨ ਦੀ ਜਿਹੜੀ ਸਮੱਸਿਆ ਉਹ ਆ ਜਾਂਦੀ ਆ। ਇਸ ਕਰਕੇ ਆਪਾਂ ਸਿੱਧਾ ਫੁਹਾਰਾ ਇਹਨਾਂ ਨੂੰ ਕਿਹਾ ਵੀ ਨਾ ਮਾਰੇ। ਤੇ ਇਹ ਚੱਲੀ ਜਾਂਦਾ ਕੰਮ ਆਪਣਾ ਤੇ ਦੇਖਦੇ ਹਾਂ ਹੁਣ ਅੱਗੇ ਕੀ ਕਾਰਵਾਈ ਬਣਦੀ ਹੈ, ਕਿਵੇਂ ਦਾ ਰਿਜ਼ਲਟ ਆਉਂਦਾ ਤੇ ਕੀ ਕੁਛ ਨਿਬੜ ਕੇ ਆਉਂਦਾ ਸਾਰੇ ਸਿਸਟਮ 'ਚ। ਪਰਮਾਤਮਾ ਮਿਹਰ ਕਰੇ ਸੱਚੇ ਪਾਤਸ਼ਾਹ ਸਾਰੇ ਭਰਾਵਾਂ ਤੇ, ਸਾਰਿਆਂ ਦੀਆਂ ਜਿਹੜੀਆਂ ਫਸਲਾਂ ਵਧੀਆ ਵਧੀਆ ਨਿਕਲਣ ਤੇ ਜਿਹੜੀ ਜਿਹੜੀ ਚੀਜ਼ ਦੀ ਲੋੜ ਆ ਹੁਣ ਕਰ ਦਿਓ, ਕਿਤੇ ਘਾਲੋਂ 'ਚ ਨਾ ਰਹਿ ਜਾਓ, ਬਾਅਦ 'ਚ ਆਪਣੇ ਜੇ ਨਹੀਂ ਹੱਥ ਆਉਂਦੀ। ਤੇ ਇਹ ਆਪਾਂ NPK 13-045 ਤੇ ਨਾਲ ਬੋਰੋਨ ਦੀ ਸਪਰੇਅ ਆਪਾਂ ਜਿਹੜੀ ਪੈਪ ਬਣਦੀ ਹੈ ਜਦੋਂ ਬਾਸਮਤੀ ਦੀ ਉਦੋਂ ਕਰਦੇ ਹਾਂ ਤੇ ਉਹ ਆਪਾਂ ਹੁਣ ਕਰ ਰਹੇ ਹਾਂ।